ਬੀਜੇਪੀ ਵੱਲੋਂ ਵੀਹ ਤੋਂ ਪੱਚੀ ਕਰੋੜ ਰੁਪਏ ਦੀ ਆਫਰ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਜਗਦੀਪ ਗੋਲਡੀ ਕੰਬੋਜ ਨੂੰ ਬੀਜੇਪੀ ਜੁਆਇਨ ਕਰਾਉਣ ਦੇ ਆਰੋਪਾਂ ਦੇ ਮਾਮਲੇ ਦੇ ਵਿੱਚ ਵਿਧਾਇਕ ਜਗਦੀਪ ਗੋਲਡੀ ਕੰਬੋਜ ਵੱਲੋਂ ਐਫ ਆਈ ਆਰ ਕਰਵਾਈ ਗਈ ਦਰਜ। ਜਾਣਕਾਰੀ ਮੁਤਾਬਕ ਅੱਜ ਦਿਨ ਸ਼ਨੀਚਰਵਾਰ ਦੁਪਹਿਰ ਦੋ ਵਜੇ ਦੇ ਕਰੀਬ ਜਲਾਲਾਬਾਦ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਗਦੀਪ ਗੋਲਡੀ ਕੰਬੋਜ ਦੇ ਵੱਲੋਂ ਥਾਣਾ ਸਿਟੀ ਜਲਾਲਾਬਾਦ ਵਿਖੇ ਇੱਕ ਐਫ ਆਈ ਆਰ ਦਰਜ ਕਰਵਾਈ ਗਈ ਹੈ। ਦੱਸ ਦਈਏ ਕਿ ਮੁਕੱਦਮਾ ਨੰਬਰ ਅਠਤਾਲੀ ਦੇ ਵਿੱਚ ਵਿਧਾਇਕ ਨੇ ਕਿਹਾ ਹੈ ਕਿ ਉਹਨਾਂ ਨੂੰ ਫੋਨ ਰਾਹੀਂ ਵੀਹ ਤੋਂ ਪੱਚੀ ਕਰੋੜ ਰੁਪਏ ਦੀ ਆਫਰ ਦਿੱਤੀ ਗਈ ਸੀ ਅਤੇ ਆਮ ਆਦਮੀ ਪਾਰਟੀ ਛੱਡ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਦੀ ਗੱਲ ਆਖੀ ਗਈ ਸੀ। ਦੱਸ ਦਈਏ ਕਿ ਵਿਧਾਇਕ ਨੇ ਕਿਹਾ ਕਿ ਜਦ ਉਹਨਾਂ ਨੇ ਇਸ ਆਫਰ ਨੂੰ ਮੰਨਣ ਤੋਂ ਇਨਕਾਰ ਕਰਤਾ ਤਾਂ ਫੋਨ ਕਰਨ ਵਾਲੇ ਸ਼ਖਸ ਦੇ ਵੱਲੋਂ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਸੀ, ਜਿਸ ਦੇ ਤਹਿਤ ਹੁਣ ਵਿਧਾਇਕ ਦੇ ਵੱਲੋਂ ਥਾਣਾ ਸਿਟੀ ਜਲਾਲਾਬਾਦ ਵਿਖੇ ਇੱਕ ਮਾਮਲਾ ਦਰਜ ਕਰਵਾਇਆ ਗਿਆ ਹੈ। ਇਸ ਗੱਲ ਦੀ ਜਾਣਕਾਰੀ ਜਲਾਲਾਬਾਦ ਤੋਂ ਡੀਐਸਪੀ ਏ ਆਰ ਸ਼ਰਮਾ ਵੱਲੋਂ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਸ਼ਿਕਾਇਤ ਦਰਜ ਕਰਨ ਤੋਂ ਬਾਅਦ ਜਾਂਚ ਲਈ ਵਿਜੀਲੈਂਸ ਦੇ ਹਵਾਲੇ ਕਰ ਦਿੱਤਾ ਗਿਆ ਹੈ।
ਇਹ ਕੀ ਮਾਮਲਾ ਹੈਗਾ ਜੀ? ਦੱਸਿਆ ਜਾ ਰਿਹਾ ਕਿ ਵਿਧਾਇਕ ਦੇ ਵੱਲੋਂ ਇੱਕ ਐਫ ਆਈ ਆਰ ਦਰਜ ਕਰਵਾਈ ਗਈ ਹੈ ਸਰ।
ਐਮਐਲਏ ਸਾਹਿਬ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ ਤੇ ਉਹਨਾਂ ਵੱਲੋਂ ਇੱਕ ਐਪਲੀਕੇਸ਼ਨ ਦਿੱਤੀ ਗਈ ਹੈ ਮਾਨਯੋਗ ਐਸਐਸਪੀ ਸਾਹਿਬ ਨੂੰ ਵੀ ਉਹਨਾਂ ਨੂੰ ਪਾਰਟੀ ਚੇਂਜ ਕਰਨ ਲਈ ਲਾਲਚ ਦਿੱਤਾ ਗਿਆ ਅਤੇ ਧਮਕੀਆਂ ਦਿੱਤੀਆਂ ਗਈਆਂ, ਅਗਰ ਵੀ ਤੁਸੀਂ ਨਹੀਂ ਕੋਈ ਕਰੋਗੇ ਕਾਰਵਾਈ ਤਾਂ ਫਿਰ ਤੁਹਾਨੂੰ ਇਹਦੇ ਨਤੀਜੇ ਦੇਖਣੇ ਪੈਣਗੇ।
ਹੁਣ ਕਿੱਥੇ? ਆ ਯਾਰ, ਤੂੰ ਦਫ਼ਤਰ ਆ ਜਾ, ਹੋਗਾ ਆ। ਮੈਂ ਨਾ ਤੈਨੂੰ, ਮੈਨੂੰ ਪਤਾ ਜਦੋਂ ਗੇੜਾ ਮਾਰਨਾ ਆ ਜਲਦੀ, ਇੱਕ ਮੈਸੇਜ ਲਾਉਣਾ, ਮੈਂ ਤੈਨੂੰ ਭੇਜਦਾ।
ਇਹਦੇ ਸੰਬੰਧ ਵਿੱਚ ਐਫ ਆਈ ਆਰ ਲੌਜ ਕੀਤੀ ਗਈ ਹੈ ਤੇ ਕਿਉਂਕਿ ਆਪਣਾ ਐਮਐਲਏ ਸਾਹਿਬ ਪਬਲਿਕ ਸਰਵੈਂਟ ਨੇ ਤੇ ਉਹ ਜੇ ਕੋਈ ਪੈਸੇ ਆਫਰ ਕਰਦਾ ਕੋਈ ਕਿਸੇ ਨੂੰ ਤਾਂ ਉਹ ਕਰਪਸ਼ਨ ਦੀ ਜੱਦ ਨੂੰ ਪੂਰਾ ਕਰਦਾ।
ਸਰ, ਮੇਰੀ ਵੀ ਐਫ I R ਡਿਪਟੀ ਸਾਹਿਬ ਕੋਲ ਵੈਸੇ ਹੀ ਬਣਵਾਉਣੀ, ਰਿਪੋਰਟ ਵੀ ਭੇਜਣੀ।
ਇਸ ਕਰਕੇ corruption act ਦੀ ਧਾਰਾਵਾਂ ਦੇ ਵਿੱਚ ਐਫ ਆਈ ਆਰ ਲੌਜ ਕੀਤੀ ਗਈ ਹੈ ਤੇ ਨਾਲ ਥ੍ਰੈਟਨਿੰਗ, ਡਰਾਇਆ ਗਿਆ ਵੀ ਜੇ ਇਹ ਐਫ ਆਈ ਆਰ ਲੌਜ ਕਰਕੇ, ਅਠਤਾਲੀ ਨੰਬਰ ਐਫ ਆਈ ਆਰ ਹੈ, ਥਾਣਾ ਸਿਟੀ ਜਲਾਲਾਬਾਦ ਤੇ ਅੰਡਰ ਸੈਕਸ਼ਨ ਸੱਤ ਏ ਬਾਰਾਂ P C Prevention of Corruption Act ਤੇ ਪੰਜ ਸੌ ਛੇ ਥ੍ਰੈਟਨਿੰਗ ਹੋ ਗਈ, ਇੱਕ ਸੌ ਵੀਹ ਵੀ ਕਿਸੇ ਦੀ ਹੋਰ ਇਨਵੋਲਵਮੈਂਟ, ਤੇ ਇਹਦੇ ਵਿੱਚ ਕੇਸ ਰਜਿਸਟਰ ਕੀਤਾ ਗਿਆ ਹੈ।
ਇਹ ਸਰ ਕਿਹਦੇ ਖਿਲਾਫ ਦਰਜ ਹੋਈ ਹੈ ਜੀ?
ਇਹ ਕੋਈ ਸੇਵਕ ਸਿੰਘ ਨਾਂ ਦਾ ਕੋਈ ਬੰਦਾ ਬੋਲਦਾ ਸੀ। ਉਹਨਾਂ ਨਾਲ ਜਿਹੜਾ ਗੱਲ ਕਰ ਰਿਹਾ ਸੀ, ਆਪਣਾ ਨਾਮ ਉਹਨੇ ਸੇਵਕ ਸਿੰਘ ਦੱਸਿਆ।
ਜੀ।
ਤੇ ਜਿਹੜੀ ਕਾਲ ਸੀਗੀ ਉਹ WhatsApp ਕਾਲ ਸੀ, ਬਾਹਰੋਂ ਆਈ ਤੇ ਦਾ ਨੰਬਰ ਵਿੱਚ ਐਫ ਆਈ ਆਰ 'ਚ ਮੈਂਸ਼ਨ ਹੈ।
ਜੀ।
ਇਹ ਅਸੀਂ ਐਫ ਆਈ ਆਰ ਲੌਜ ਕਰਕੇ ਇਹ ਅਸੀਂ ਡਾਇਰੈਕਟਰ ਬਿਊਰੋ ਆਫ ਜਿਹੜੇ ਹੈਗੇ ਨੇ ਵਿਜੀਲੈਂਸ ਦੇ, ਉਹਨਾਂ ਨੂੰ ਭੇਜ ਦਿੱਤੀ ਗਈ ਹੈ ਇਨਵੈਸਟੀਗੇਸ਼ਨ ਲਈ।
ਕਿੰਨਾ? ਜੀ। ਇਹ ਸਰ ਕਿੰਨਾ ਨੰਬਰ ਮੁਕੱਦਮਾ ਹੈ ਜੀ?
ਇਹ ਅਠਤਾਲੀ ਨੰਬਰ ਮੁਕੱਦਮਾ ਜੀ, ਥਾਣਾ ਸਿਟੀ ਜਲਾਲਾਬਾਦ।
ਥਾਣਾ? ਜੀ ਸਰ।